ਤੁਖਾਰੀ ਸੰਤ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅੰਤਰ ਪਿਰੀ ਪਿਆਰ ਕਿਉ ਪਿਰ ਬਿਨ ਜੀਵੀਐ ਰਾਮ। ਜਬ ਲਗ ਦਰਸ਼ਨ ਹੋਏ ਕਿਉ ਅੰਮ੍ਰਿਤ ਪੀਵੀਐ ਰਾਮ। ਕਿਉ ਅੰਮ੍ਰਿਤ ਪੀਵੀਐ ਹਰ ਬਿਨ ਜੀਵੀਐ, ਤਿਸ ਬਿਨ ਰਹਿਣ ਨ ਜਾਈ। ਅਨਦਿਨ ਪ੍ਰਿਉ ਪ੍ਰਿਉ ਕਰੇ ਦਿਨ ਰਾਤੀ, ਪਿਰ ਬਿਨ ਪਿਆਸ ਨ ਜਾਈ। ਆਪਣੀ ਕਿਰਪਾ ਕਰੋ ਹਰ ਪਿਆਰੇ, ਹਰ ਹਰ ਨਾਮ ਸਦ ਸਾਰਿਆ। ਗੁਰ ਕੈ ਸ਼ਬਦ ਮਿਲਿਆ ਮੈਂ ਪ੍ਰੀਤਮ, ਹਉ ਸਤਿਗੁਰ ਵਿਟਹੁ ਵਾਰਿਆ। ਜਬ ਦੇਖਾਂ ਪਿਰ ਪਿਆਰਾ, ਹਰ ਗੁਣ ਰਸ ਰਵ ਰਾਮ। ਮੇਰੀ ਅੰਤਰ ਹੋਏ ਵਿਗਾਸ, ਪ੍ਰਿਉ ਪ੍ਰਿਉ ਸੱਚ ਨਿਤ ਚਵਾ ਰਾਮ। ਪ੍ਰਿਉ ਚਵਾ ਪਿਆਰੀ ਸ਼ਬਦ ਨਿਸਤਾਰੇ, ਬਿਨ ਦੇਖੇ ਤ੍ਰਿਪਤ ਨ ਆਵੇ। ਸ਼ਬਦ ਸਿੰਗਾਰ ਹੋਵੇ ਨਿਤ ਕਾਮਣ, ਹਰ ਹਰ ਨਾਮ ਧਿਆਵੇ। ਦਇਆ ਦਾਨ ਮੰਗਤ ਜਨ ਦੀਜੈ, ਮੈਂ ਪ੍ਰੀਤਮ ਦੇਹੁ ਮਿਲਾਈ। ਅਨਦਿਨ ਗੁਰ ਗੋਪਾਲ ਧਿਆਈ, ਹਮ ਸਤਿਗੁਰ ਵਿਟਹੁ ਕੁਮਾਈ। ਹਮ ਪਾਥਰ ਗੁਰ ਨਾਵ ਬਿਖ ਭਵਜਲ ਤਾਰੀਐ ਰਾਮ। ਗੁਰ ਦੇਵਹੁ ਸ਼ਬਦ ਸੁਭਾਏ, ਮੈਂ ਮੂੜ ਨਿਸਤਾਰੀਐ ਰਾਮ। ਹਮ ਮੂੜ ਮੁਗਧ ਕਿਸਮਤ ਨਹੀਂ ਪਾਈ, ਤੂੰ ਅਗੰਮ ਵਡ ਜਾਣਿਆ। ਤੂੰ ਆਪ ਦਿਆਲ ਦਇਆ ਕਰ ਮੇਲਹਿ, ਹਮ ਨਿਰਗੁਣੀ ਨਿਮਾਣਿਆ। ਅਨੇਕ ਜਨਮ ਪਾਪ ਕਰ ਭਰਮੇ, ਹਉ ਤਉ ਸਰਨਾਗਤ ਆਈ। ਦਇਆ ਕਰੋ ਰਖ ਲੇਵੋ ਹਰ ਜੀਉ, ਹਮ ਲਾਗਹਿ ਸਤਿਗੁਰ ਪਾਈ। ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਇਆ ਰਾਮ। ਜੋਤੀ ਜੋਤ ਮਿਲਾਈ ਕਾਇਆ ਗੜ ਸੋਇਆ ਰਾਮ। ਕਾਇਆ ਗੜ ਸੋਹਿਆ ਮੇਰੇ ਪ੍ਰਭ ਮੋਹਿਆ, ਕਿਉ ਸਾਸ ਸਾਸ ਗਿਰਾਸ ਵਿਸਾਰੀਐ। ਆਦ੍ਰਿਸ਼ਟ ਅਗੋਚਰ ਪਕੜਿਆ ਗੁਰ ਸਬਦੀ, ਹਉ ਸਤਿਗੁਰ ਕੈ ਬਲਿਹਾਰੀਐ। ਸਤਿਗੁਰ ਆਗੈ ਸੀਸ ਭੇਟ ਦੇਉ, ਜੇ ਸਤਿਗੁਰ ਸਾਚੇ ਭਾਵੈ। ਆਪੇ ਦਇਆ ਕਰਹੁ ਪ੍ਰਭ ਦਾਤੇ, ਨਾਨਕ ਅੰਕ ਸਮਾਵੈ। ਤੁਖਾਰੀ ਸੰਤ ਮਹੱਲਾ ਚੌਥਾ।
ਹਰ ਹਰ ਅਗਮ ਅਗਾਧ ਅਪਰੰਪਰ ਅਪਰਪਰਾ, ਜੋ ਤੁਮ ਧਿਆਵਹਿ ਜਗਦੀਸ਼ ਤੇ ਜਨ ਭਉ ਬਿਖਮ ਤਰੋ। ਬਿਖਮ ਭਉ ਤਿਨ ਤਰਿਆ ਸੋਹਿਲਾ, ਜਿਨ ਹਰ ਹਰ ਨਾਮ ਧਿਆਇਆ। ਗੁਰ ਵਾਕ ਸਤਿਗੁਰ ਜੋ ਪਾਈ ਚੱਲੀ, ਤਿਨ ਹਰ ਹਰ ਆਪ ਮਿਲਾਇਆ। ਜੋਤੀ ਜੋਤ ਮਿਲ ਜੋਤ ਸਮਾਣੀ, ਹਰ ਕਿਰਪਾ ਕਰ ਧਰਨੀ ਧਰਾ। ਹਰ ਹਰ ਅਗਮ ਅਗਾਧ ਅਪਰੰਪਰ ਅਪਰਪਰਾ। ਤੁਮ ਸੁਆਮੀ ਅਗਮ ਅਥਾਹ, ਤੂੰ ਘਟ ਘਟ ਪੂਰ ਰਹਿਆ। ਤੂੰ ਅਲਖ ਅਭੇਉ ਅਗੰਮ, ਗੁਰ ਸਤਿਗੁਰ ਬਚਨ ਲਹਿਆ। ਧੰਨ ਧੰਨ ਤੇ ਜਨ ਪੁਰਖ ਪੂਰੇ, ਜਿਨ ਗੁਰ ਸਤ ਸੰਗਤ ਮਿਲ ਗੁਣ ਰਵੈ। ਵਿਵੇਕ ਬੁੱਧ ਵਿਚਾਰ ਗੁਰਮੁਖ, ਗੁਰ ਸ਼ਬਦ ਖਿਨ ਖਿਨ ਹਰ ਨਿਤ ਚਵੈ। ਜਾ ਬਹਿ ਗੁਰਮੁਖ ਹਰ ਨਾਮ ਬੋਲਹਿ, ਜਾਂ ਖੜੇ ਗੁਰਮੁਖ ਹਰ ਹਰ ਕਹਿਆ। ਤੁਮ ਸੁਆਮੀ ਅਗਮ ਅਥਾਹ, ਤੂੰ ਘਟ ਘਟ ਪੂਰ ਰਹਿਆ। ਸੇਵਕ ਜਨ ਸੇਵਹਿ ਤੇ ਪਰਵਾਨ, ਜਿਨ ਸੇਵਿਆ ਗੁਰਮਤਿ ਹਰੀ। ਤਿਨ ਕੇ ਕੋਟ ਸਭ ਪਾਪ ਖਿਨ ਭਰ ਹਰ ਹਰ ਦੂਰ ਕਰੀ। ਤਿਨ ਕੇ ਪਾਪ ਦੋਖ ਸਭ ਬਿਨਸੇ, ਜਿਨ ਮਨ ਚਿਤ ਇਕ ਅਰਾਧਿਆ। ਤਿਨ ਕਾ ਜਨਮ ਸਫਲਿਓ ਸਭ ਕੀਆ, ਕਰਤੇ ਜਿਨ ਗੁਰ ਵਚਨੀ ਸਚ ਭਾਖਿਆ। ਤੇ ਧੰਨ ਜਨ ਵੱਡ ਪੁਰਖ ਪੂਰੇ, ਜੋ ਗੁਰਮਤਿ ਹਰ ਜਪ ਭਉ ਬਿਖਮ ਤਰੇ। ਸੇਵਕ ਜਨ ਸੇਵੈ ਤੇ ਪਰਵਾਨ, ਜਿਨ ਸੇਵਿਆ ਗੁਰਮਤਿ ਹਰੇ। ਤੂੰ ਅੰਤਰਜਾਮੀ ਹਰਿ ਆਪ, ਜਿਉ ਤੂੰ ਚਲਾਵਹਿ ਪਿਆਰੇ, ਹਉ ਤਿਵੈ ਚਲਾ। ਹਮਰੇ ਹਾਥ ਕਿਛ ਨਾਹੀ, ਜਾਂ ਤੂੰ ਮੇਲਹਿ ਤਾਂ ਹਉ ਆਏ ਮਿਲਾ। ਜਿਨ ਕੋ ਤੂੰ ਹਰ ਮੇਲਹਿ ਸੁਆਮੀ, ਸਭ ਤਿਨ ਕਾ ਲੇਖਾ ਛੁਟਕ ਗਿਆ। ਤਿਨ ਕੀ ਗਣਤ ਨ ਕਰਿਓ ਕੋ ਭਾਈ, ਜੋ ਗੁਰ ਬਚਨੀ ਹਰ ਮੇਲ ਲਿਆ। ਨਾਨਕ ਦਇਆਲ ਹੋਆ ਤਿਨ ਊਪਰ, ਜਿਨ ਗੁਰ ਕਾ ਭਾਣਾ ਮੰਨਿਆ ਭਲਾ। ਤੂੰ ਅੰਤਰਜਾਮੀ ਹਰਿ ਆਪ, ਜਿਉ ਤੂੰ ਚਲਾਵਹਿ ਪਿਆਰੇ, ਹਉ ਤਿਵੈ ਚਲਾ। ਤੁਖਾਰੀ ਮਹੱਲਾ ਚੌਥਾ।
ਤੂੰ ਜਗ ਜੀਵਨ ਜਗਦੀਸ਼ ਸਭ ਕਰਤਾ ਸ੍ਰਿਸ਼ਟ ਨਾਥ। ਤਿਨ ਤੂੰ ਧਿਆਇਆ ਮੇਰਾ RAM, ਜਿਨ ਕੈ ਧੁਰ ਲੇਖ ਮਾਥ। ਜਿਨ ਕੋ ਧੁਰ ਹਰ ਲਿਖਿਆ ਸੁਆਮੀ, ਤਿਨ ਹਰ ਹਰ ਨਾਮ ਅਰਾਧਿਆ। ਤਿਨ ਕੇ ਪਾਪ ਇਕ ਨਿਮਖ ਸਭ ਲਾਥੇ, ਜਿਨ ਗੁਰ ਬਚਨੀ ਹਰ ਜਾਪਿਆ। ਧੰਨ ਧੰਨ ਤੇ ਜਨ ਜਿਨ ਹਰ ਨਾਮ ਜਪਿਆ, ਤਿਨ ਦੇਖੀ ਹਉ ਭਇਆ ਸਨਾਥ। ਤੂੰ ਜਗ ਜੀਵਨ ਜਗਦੀਸ਼ ਸਭ ਕਰਤਾ ਸ੍ਰਿਸ਼ਟ ਨਾਥ। ਤੂੰ ਜਲ ਥਲ ਮਹੀਅਲ ਭਰਪੂਰ, ਸਭ ਊਪਰ ਸਾਚ ਧਣੀ। ਜਿਨ ਜਪਿਆ ਹਰ ਮਨ ਚੀਤ, ਹਰ ਜਪ ਜਪ ਮੁਕਤ ਕਣੀ। ਜਿਨ ਜਪਿਆ ਹਰ ਤੇ ਮੁਕਤ ਪਰਾਣੀ, ਤਿਨ ਕੇ ਊਜਲ ਮੁਖ ਹਰ ਦੁਆਰ। ਹੋਏ ਹਲਤ ਪਲਤ ਜਨ ਭਏ ਸੋਹਿਲੇ, ਹਰ ਰਾਖ ਲੀਏ ਰਖਣਹਾਰ। ਹਰ ਸਤ ਸੰਗਤ ਜਨ ਸੁਣਹੁ ਭਾਈ, ਗੁਰਮੁਖ ਹਰ ਸੇਵਾ ਸਫਲ ਬਣੀ। ਤੂੰ ਜਲ ਥਲ ਮਹੀਅਲ ਭਰਪੂਰ, ਸਭ ਊਪਰ ਸਾਚ ਧਣੀ। ਤੂੰ ਥਾਨ ਥਨੰਤਰ ਹਰ ਏਕ, ਹਰ ਏਕੋ ਏਕ ਰਵਿਆ। ਬਨ ਤ੍ਰਿਨ ਤ੍ਰਿਭਵਨ ਸਭ ਸ੍ਰਿਸ਼ਟ ਮੁਖ, ਹਰ ਹਰ ਨਾਮ ਚਵਿਆ। ਸਭ ਚਵਹਿ ਹਰ ਹਰ ਨਾਮ ਕਰਤੇ, ਅਸੰਖ ਅਗਣਤ ਹਰ ਧਿਆਵੇ। ਸੋ ਧੰਨ ਧੰਨ ਹਰ ਸੰਤ ਸਾਧੂ, ਜੋ ਹਰ ਪ੍ਰਭ ਕਰਤੇ ਭਾਵੇ। ਸੋ ਸਫਲ ਦਰਸ਼ਨ ਦੇਹੁ ਕਰਤੇ, ਜਿਸ ਹਰ ਹਿਰਦੇ ਨਾਮ ਸਦ ਚਵਿਆ। ਤੂੰ ਥਾਨ ਥਨੰਤਰ ਹਰ ਏਕ, ਹਰ ਏਕੋ ਏਕ ਰਵਿਆ। ਤੇਰੀ ਭਗਤ ਭੰਡਾਰ ਅਸੰਖ, ਜਿਸ ਤੂੰ ਦੇਵਹਿ ਮੇਰੇ ਸੁਆਮੀ ਤਿਸ ਮਿਲਹਿ। ਜਿਸ ਕੇ ਮਸਤਕ ਗੁਰ ਹਾਥ, ਤਿਸ ਹਿਰਦੇ ਹਰ ਗੁਣ ਟਿਕਹਿ। ਹਰ ਗੁਣ ਹਿਰਦੇ ਟਿਕਹਿ ਤਿਸ ਕੇ, ਜਿਸ ਅੰਤਰ ਭਉ ਪਾਵਣੀ ਹੋਈ। ਬਿਨ ਭੈ ਕਿਨੇ ਨ ਪ੍ਰੇਮ ਪਾਇਆ, ਬਿਨ ਭੈ ਪਾਰ ਨ ਉਤਰਿਆ ਕੋਈ। ਪਉ ਪਉ ਪ੍ਰੀਤ ਨਾਨਕ ਤਿਸ ਹੈ ਲਾਗੀ, ਜਿਸ ਤੂੰ ਆਪਣੀ ਕਿਰਪਾ ਕਰਹਿ। ਤੇਰੀ ਭਗਤ ਭੰਡਾਰ ਅਸੰਖ, ਜਿਸ ਤੂੰ ਦੇਵਹਿ ਮੇਰੇ ਸੁਆਮੀ ਤਿਸ ਮਿਲਹਿ। ਤੁਖਾਰੀ ਮਹੱਲਾ ਚੌਥਾ।
ਨਾਵਨ ਪੁਰਬ ਅਭੀਚ ਗੁਰ ਸਤਿਗੁਰ ਦਰਸ ਭਇਆ, ਦੁਰਮਤ ਮੈਲ ਹਰੀ ਅਗਿਆਨ ਅੰਧੇਰ ਗਿਆ। ਗੁਰ ਦਰਸ ਪਾਇਆ ਅਗਿਆਨ ਗਵਾਇਆ, ਅੰਤਰ ਜੋਤ ਪਰਗਾਸੀ। ਜਨਮ ਮਰਨ ਦੁਖ ਖਿਨ ਮੈ ਬਿਨਸੇ, ਹਰ ਪਾਇਆ ਪ੍ਰਭ ਅਬਿਨਾਸੀ। ਹਰਿ ਆਪ ਕਰਤੇ ਪੁਰਬ ਕੀਆ, ਸਤਿਗੁਰ ਕੁਲ ਖੇਤ ਨਾਵਣ ਗਿਆ। ਨਾਵਨ ਪੁਰਬ ਅਭੀਚ ਗੁਰ ਸਤਿਗੁਰ ਦਰਸ ਭਇਆ, ਮਾਰਗ ਪੰਥ ਚਲੇ ਗੁਰ ਸਤਿਗੁਰ ਸੰਗ ਸਿਖਾ। ਅਨਦਿਨ ਭਗਤ ਬਣੀ ਖਿਨ ਖਿਨ ਨਿਮਖ ਬਿਖਾ। ਹਰ ਹਰ ਭਗਤ ਬਣੀ ਪ੍ਰਭ ਕੇਰੀ, ਸਭ ਲੋਕ ਵੇਖਣ ਆਇਆ। ਜਿਨ ਦਰਸ ਸਤਿਗੁਰ ਗੁਰੂ ਕੀਆ, ਤਿਨ ਆਪ ਹਰ ਮਿਲਾਇਆ। ਤੀਰਥ ਉਦਮ ਸਤਿਗੁਰੂ ਕੀਆ, ਸਭ ਲੋਕ ਉਧਰਨ ਅਰਥਾ। ਮਾਰਗ ਪੰਥ ਚਲੇ ਗੁਰ ਸਤਿਗੁਰੂ ਸੰਗ ਸਿਖਾ। ਪ੍ਰਥਮ ਆਏ ਕੁਲ ਖੇਤ ਗੁਰ ਸਤਿਗੁਰ ਪੁਰਬ ਹੋਆ। ਖਬਰ ਭਈ ਸੰਸਾਰ ਆਏ ਤ੍ਰੈ ਲੋਆ। ਦੇਖਣ ਆਏ ਤੀਨ ਲੋਕ ਸੁਰ ਨਰ ਮੁਨ ਜਨ ਸਭ ਆਇਆ। ਜਿਨ ਪਰਸਿਆ ਗੁਰ ਸਤਿਗੁਰੂ ਪੂਰਾ, ਤਿਨ ਕੇ ਕਿਲਬਿਖ ਨਾਸ ਗਵਾਇਆ। ਜੋਗੀ ਦੀਗੰਬਰ ਸੰਨਿਆਸੀ, ਖਟ ਦਰਸ਼ਨ ਕਰ ਗਏ ਗੋਸ਼ਟ ਢੋਆ। ਪ੍ਰਥਮ ਆਏ ਕੁਲ ਖੇਤ ਗੁਰ ਸਤਿਗੁਰ ਪੁਰਬ ਹੋਆ। ਦੁਤੀਆ ਜਮਨ ਗਏ ਗੁਰ ਹਰ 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 ਜਪਨ ਕੀਆ। ਜਾਗਾਤੀ ਮਿਲੇ ਦੇ ਭੇਟ ਗੁਰ ਪਿੱਛੇ ਲੰਗਾਏ ਦੀਆ। ਸਭ ਸੁਟੀ ਸਤਿਗੁਰੂ ਪਿੱਛੈ, ਜਿਨ ਹਰ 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 ਨਾਮ ਧਿਆਇਆ। ਗੁਰ ਬਚਨ ਮਾਰਗ ਜੋ ਪੰਥ ਚਾਲੇ, ਤਿਨ ਜਮ ਜਾਗਾਤੀ ਨੇੜ ਨ ਆਇਆ। ਸਭ ਗੁਰੂ ਗੁਰੂ ਜਗਤ ਬੋਲੇ, ਗੁਰ ਕੈ ਨਾਇ ਲਈਐ ਸਭ ਛੁਟਕ ਗਿਆ। ਦੁਤੀਆ ਜਮਨ ਗਏ ਗੁਰ ਹਰ ਹਰ ਜਪਨ ਕੀਆ। ਤ੍ਰਿਤੀਆ ਆਏ ਸਰਸਰੀ, ਤ੍ਰਿਤੀਆ ਆਏ ਸੁਰਸਰੀ, ਤੈ ਕੌਤਕ ਚਲਤ ਭਇਆ। ਸਭ ਮੋਹੀ ਦੇਖ ਦਰਸ਼ਨ ਗੁਰ ਸੰਤ ਕਿਨੇ ਆਢ ਨ ਦਾਮ ਲਿਆ। ਆਢ ਦਾਮ ਕਿਸ ਭਇਆ ਨ ਬੋਲਕ, ਜਾਗਾਤੀਆ ਮੋਹਨ ਮੁੰਦਨ ਭਈ। ਭਾਈ ਹਮ ਕਰਹਿ ਕਿਆ, ਕਿਸ ਪਾਸ ਮੰਗਹਿ, ਸਭ ਭਾਗ ਸਤਿਗੁਰ ਪਿੱਛੈ ਪਈ।
ਜਾ ਗਾਤੀਆਂ ਪਾਪ ਸਿਆਣਪ, ਕਰ ਵਿਚਾਰ ਡਿਠਾ ਭੰਨ, ਬੋਲ ਕਾ ਸਭ ਉਠ ਗਿਆ। ਤ੍ਰਿਤੀਆ ਆਈ ਸੁਰਸਰੀ, ਤਹ ਕੌਤਕ ਚਲਤ ਭਇਆ। ਮਿਲ ਆਏ ਨਗਰ ਮਹਾਜਨਾ, ਗੁਰ ਸਤਿਗੁਰ ਓਟ ਗਹੀ। ਗੁਰ ਸਤਿਗੁਰ ਗੁਰ ਗੋਬਿੰਦ ਪੁੱਛ, ਸਿਮਰਤ ਕੀਤਾ ਸਹੀ। ਸਿਮਰਤ ਸਾਸਤਰ ਸਭਨੀ ਸਹੀ, ਕੀਤਾ ਸੁਖ ਪ੍ਰਹਿਲਾਦ ਸ੍ਰੀ ਰਾਮ ਕਰ ਗੁਰ ਗੋਬਿੰਦ ਧਿਆਇਆ। ਦੇਹੀ ਨਗਰ ਕੋਟ ਪੰਚ ਚੋਰ ਬਟਵਾਰੀ, ਤਿਨ ਕਾ ਥਾਉ ਥੇਹੁ ਗਵਾਇਆ। ਕੀਰਤਨ ਪੁਰਾਨ ਨਿਤ ਪੁੰਨ ਹੋਵਹਿ, ਗੁਰ ਬਚਨ ਨਾਨਕ ਹਰ ਭਗਤ ਲਹੀ। ਮਿਲ ਆਏ ਨਗਰ ਮਹਾਜਨਾ, ਗੁਰ ਸਤਿਗੁਰ ਓਟ ਗਹੀ। ਤੁਖਾਰੀ ਸੰਤ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਘੋਲ ਕਮਾਈ ਲਾਲਣਾ ਗੁਰ ਮਨ ਦੀਨਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ। ਇਹੋ ਮਨ ਭੀਨਾ ਜਿਉ ਜਲ ਮੀਨਾ, ਲਾਗਾ ਰੰਗ ਮੁਰਾਰਾ। ਕੀਮਤ ਕਹੀ ਨ ਜਾਈ ਠਾਕੁਰ, ਤੇਰਾ ਮਹਿਲ ਅਪਾਰਾ। ਸਗਲ ਗੁਣਾ ਕੇ ਦਾਤੇ ਸੁਆਮੀ, ਬਿਨਉ ਸੁਣਹੁ ਇਕ ਦੀਨਾ। ਦੇਹੁ ਦਰਸ ਨਾਨਕ ਬਲਿਹਾਰੀ, ਜੀਅੜਾ ਬਲ ਬਲ ਕੀਨਾ। ਇਹੋ ਤਨ ਮਨ ਤੇਰਾ, ਸਭ ਗੁਣ ਤੇਰੇ, ਖੰਨੀਐ ਵੰਜਾਂ ਦਰਸ਼ਨ ਤੇਰੇ। ਦਰਸ਼ਨ ਤੇਰੇ ਸੁਣ ਪ੍ਰਭ ਮੇਰੇ, ਨਿਮਖ ਦ੍ਰਿਸ਼ਟ ਪੇਖ ਜੀਵਾਂ। ਅੰਮ੍ਰਿਤ ਨਾਮ ਸੁਨੀਜੈ ਤੇਰਾ, ਕਿਰਪਾ ਕਰੇ ਤਾ ਪੀਵਾਂ। ਆਸ ਪਿਆਸੀ ਪਿਰ ਕੈ ਤਾਈ, ਜਿਉ ਚਾਤ੍ਰਿਕ ਬੂੰਦੇ ਰੇ। ਕਹੋ ਨਾਨਕ ਜੀਅੜਾ ਬਲਿਹਾਰੀ, ਦੇਹੁ ਦਰਸ ਪ੍ਰਭ ਮੇਰੇ। ਤੂੰ ਸਾਚਾ ਸਾਹਿਬ ਸਾਹੂ ਆਮਿੱਤਾ, ਤੂੰ ਪ੍ਰੀਤਮ ਪਿਆਰਾ ਪ੍ਰਾਨ ਹਿਤ ਚਿਤਾ। ਪ੍ਰਾਨ ਸੁਖ ਦਾਤਾ ਗੁਰਮੁਖ ਜਾਤਾ, ਸਗਲ ਰੰਗ ਮਨ ਆਏ। ਸੋਈ ਕਰਮ ਕਮਾਵੇ ਪ੍ਰਾਣੀ, ਜਿਹਾ ਤੂੰ ਫੁਰਮਾਏ। ਜਾ ਕੋ ਕਿਰਪਾ ਕਰੀ ਜਗਦੀਸ਼ਰ, ਤਿਨ ਸਾਧ ਸੰਗ ਮਨ ਜਿੱਤਾ। ਕਹੋ ਨਾਨਕ ਜੀਅੜਾ ਬਲਿਹਾਰੀ, ਜੀਉ ਪਿੰਡ ਤਉ ਦਿੱਤਾ।
ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਢਾਕਨ ਹਾਰੇ ਪ੍ਰਭੂ ਹਮਾਰੇ ਜੀ ਪ੍ਰਾਨ ਸੁਖ ਦਾਤੇ। ਅਬਿਨਾਸੀ ਅਵਗਤ ਸੁਆਮੀ ਪੂਰਨ ਪੁਰਖ ਵਿਧਾਤੇ। ਉਸਤਤ ਕਹਿਣ ਨ ਜਾਇ ਤੁਮਾਰੀ, ਕੌਣ ਕਹੈ ਤੂੰ ਕਦ ਕਾ। ਨਾਨਕ ਦਾਸ ਤਾਂ ਕੈ ਬਲਿਹਾਰੀ, ਮਿਲੈ ਨਾਮ ਹਰ ਨਿਮਕਾ। ਕੇਦਾਰਾ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਰਾਮ ਨਾਮ ਨਿਤ ਗਾਵੀਐ ਰੇ, ਅਗਮ ਗੋਚਰ ਨਾ ਜਾਈ ਹਰਿ ਲਖਿਆ, ਗੁਰ ਪੂਰਾ ਮਿਲੈ ਲਖਾਵੀਐ ਰੇ। ਰਹਾਉ। ਜਿਸ ਆਪੇ ਕਿਰਪਾ ਕਰੇ ਮੇਰਾ ਸੁਆਮੀ, ਤਿਸ ਜਨ ਕੋ ਹਰ ਲਿਵ ਲਾਵੀਐ ਰੇ। ਸਭ ਕੋ ਭਗਤ ਕਰੇ ਹਰ ਕੇਰੀ, ਹਰ ਪਾਵੈ ਸੋ ਥਾਇ ਪਾਵੀਐ ਰੇ। ਹਰ ਹਰ ਨਾਮ ਅਮੋਲਕ ਹਰ ਪੈ, ਹਰ ਦੇਵੇ ਤਾਂ ਨਾਮ ਧਿਆਵੀਐ ਰੇ। ਜਿਸਨੂੰ ਨਾਮ ਦੇ ਮੇਰਾ ਸੁਆਮੀ, ਤਿਸ ਲੇਖਾ ਸਭ ਛਡਾਵੀਐ ਰੇ। ਹਰ ਨਾਮ ਆਰਾਧੈ ਸੇ ਧੰਨ ਜਨ ਕਹੀਐ, ਤਿਨ ਮਸਤਕ ਭਾਗ ਧੁਰ ਲਿਖ ਪਾਵੀਐ ਰੇ। ਤਿਨ ਦੇਖੇ ਮੇਰਾ ਮਨ ਵਿਗਸੈ, ਜਿਉ ਸੁਤ ਮਿਲ ਮਾਤ ਗਲ ਲਾਵੀਐ ਰੇ। ਹਮ ਬਾਰਕ ਹਰ ਪਿਤਾ ਪ੍ਰਭ ਮੇਰੀ, ਮੋ ਕੋ ਦੇਹੁ ਮਤੀ ਜਿਤ ਹਰ ਪਾਵੀਐ ਰੇ। ਜਿਉ ਬਛੁਰਾ ਦੇਖ ਗਊ ਸੁਖ ਮਾਨੈ, ਤਿਉ ਨਾਨਕ ਹਰ ਗਲ ਲਾਵੀਐ ਰੇ। ਕੇਦਾਰਾ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਹਰ ਹਰ ਗੁਣ ਕਹੋ ਰੇ, ਸਤਿਗੁਰ ਕੇ ਚਰਨ ਧੋਇ ਧੋਇ ਪੂਜੋ, ਇਨ ਬਿਧ ਮੇਰਾ ਹਰ ਪ੍ਰਭ ਲਹੋ ਰੇ। ਰਹਾਉ। ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਿਖੈ ਰਸ, ਇਨ ਸੰਗਤ ਤੇ ਤੂੰ ਰਹੋ ਰੇ। ਮਿਲ ਸਤ ਸੰਗਤ ਕੀਜੈ ਹਰ ਗੋਸ਼ਟ ਸਾਧੂ ਕਿਉ ਸਿਉ ਗੋਸ਼ਟ ਹਰ ਪ੍ਰੇਮ ਰਸਾਇਣ ਰਾਮ ਨਾਮ। ਰਸਾਇਣ ਹਰ ਰਾਮ ਨਾਮ ਰਾਮ ਰਮਹੁ ਰੇ। ਅੰਤਰ ਕਾ ਅਭਿਮਾਨ ਜੋਰ ਤੂੰ ਕਿਸ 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 ਜਾਣਤਾ, ਇਹੋ ਦੂਰ ਕਰਹੁ ਆਪਣ ਗਹੋ ਰੇ। ਜਨ ਨਾਨਕ ਕਉ ਹਰ ਦਿਆਲ ਹੋ ਸੁਆਮੀ, ਹਰ ਸੰਤਨ ਕੀ ਧੂਰ ਕਰ ਹਰੇ।
ਕੇਦਾਰਾ ਮਹੱਲਾ ਪੰਜਵਾਂ, ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮਾਈ ਸੰਤ ਸੰਗ ਜਾਗੀ, ਪ੍ਰਿਅ ਰੰਗ ਦੇਖੈ ਜਪਤੀ ਨਾਮ ਨਿਧਾਨੀ। ਰਹਾਉ। ਦਰਸ਼ਨ ਪਿਆਸ ਲੋਚਨ ਤਾਰ ਲਾਗੀ, ਵਿਸਰੀ ਤਿਆਸ ਬਿਡਾਨੀ। ਅਬ ਗੁਰੂ ਪਾਇਓ ਹੈ ਸਹਿਜ ਸੁਖਦਾਇਕ, ਦਰਸ਼ਨ ਪੇਖਤ ਮਨ ਲਪਟਾਨੀ। ਦੇਖਤ ਮੋਦਰ ਅਰ ਹਰਸ ਮਨ ਉਪਜਿਓ, ਨਾਨਕ ਪ੍ਰਿਅ ਅੰਮ੍ਰਿਤ ਬਾਨੀ। ਕੇਦਾਰਾ ਮਹੱਲਾ ਪੰਜਵਾਂ, ਘਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਦੀਨ ਬਣਿਓ ਸੁਣ ਦਿਆਲ, ਪੰਚ ਦਾਸ ਦੀਨ ਦੋਖੀ ਏਕ ਮਨ ਅਨਾਥ ਨਾਥ। ਰਾਖਹੁ ਕਿਰਪਾਲ। ਰਹਾਉ। ਅਨਿਕ ਜਤਨ ਗਵਨ ਕਰੋ, ਖਟ ਕਰਮ ਜੁਗਤ ਧਿਆਨ ਧਰੋ। ਉਪਾਵ ਸਗਲ ਕਰ ਹਾਰਿਓ, ਨਹਿ ਨਹਿ ਹੁਟਹਿ ਬਿਕਰਾਲ। ਚਰਨ ਬੰਦਨ ਕਰੁਣਾ ਪਤੇ, ਭਵ ਹਰਨ ਹਰ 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 ਹਰ, ਏਕ ਤੂੰ ਹੀ ਦੀਨ ਦਿਆਲ। ਪ੍ਰਭ ਚਰਨ ਨਾਨਕ ਆਸਰੋ, ਉਧਰੇ ਭਰਮ ਮੋਹ ਸਾਗਰ, ਲਗ ਸੰਤਨਾ ਪਗ ਪਾਲ। ਕੇਦਾਰ ਮਹੱਲਾ ਪੰਜਵਾਂ, ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਰਨੀ ਆਇਓ ਨਾਥ ਨਿਧਾਨ, ਨਾਮ ਪ੍ਰੀਤ ਲਾਗੀ ਮਨ ਪੀਤਰ, ਮੰਗਣ ਕੋ ਹਰ ਦਾਨ। ਰਹਾਉ। ਸੁਖ ਦੋਈ ਪੂਰਨ ਪਰਮੇਸ਼ਰ, ਕਰ ਕਿਰਪਾ ਰਖਹੁ ਮਾਨ। ਦੇਹੁ ਪ੍ਰੀਤ ਸਾਧੂ ਸੰਗ ਸੁਆਮੀ, ਹਰ ਗੁਣ ਰਸਨ ਵਖਾਣ। ਗੋਪਾਲ ਦਿਆਲ ਗੋਬਿੰਦ ਦਮੋਦਰ, ਨਿਰਮਲ ਕਥਾ ਗਿਆਨ। ਨਾਨਕ ਕੋ ਹਰ ਕੈ ਰੰਗ ਰਾਗੋ, ਚਰਨ ਕਮਲ ਸੰਗ ਧਿਆਨ। ਕੇਦਾਰਾ ਮਹੱਲਾ ਪੰਜਵਾਂ। ਹਰ ਕੇ ਦਰਸ਼ਨ ਕੋ ਮਨ ਚਾਉ, ਕਰ ਕਿਰਪਾ ਸੰਤ ਸੰਗ ਮਿਲਾਵਹੁ, ਤੁਮ ਦੇਵਹੁ ਆਪਣੋ ਨਾਉ। ਰਹਾਉ। ਕਰੋ ਸੇਵਾ ਸਤਪੁਰਖ ਪਿਆਰੇ, ਜਤ ਸੁਣੀਐ ਤਤ ਮਨ ਰਹੈ ਸਾਉ। ਵਾਰੀ ਫੇਰੀ ਸਦਾ ਕਮਾਈ, ਕਵਨ ਅਨੂਪ ਤੇਰੋ ਠਾਉ। ਸਰਬ ਪ੍ਰਤਿਪਾਲਹਿ, ਸਗਲ ਸਮਾਲਹਿ, ਸਗਲਿਆਂ ਤੇਰੀ ਛਾਉ। ਨਾਨਕ ਕੇ ਪ੍ਰਭ ਪੁਰਖ ਵਿਧਾਤੇ, ਘਟ ਘਟ ਤੁਝੇ ਦਿਖਾਉ। ਕੇਦਾਰਾ ਮਹੱਲਾ ਪੰਜਵਾਂ।
ਪ੍ਰਿਆ ਕੀ ਪ੍ਰੀਤ ਪਿਆਰੀ। ਮਗਨ ਮਨੇ ਮਾਹਿ ਚਿਤਵਿਓ ਆਸਾ, ਨੈਣਹੁ ਤਾਰ ਤੁਹਾਰੀ। ਰਹਾਉ। ਓਏ ਦਿਨ ਪਹਿਰ ਮੂਰਤ ਪਲ ਕੈਸੀ, ਓਏ ਪਲ ਘਰੀ ਕਿਹਾਰੀ। ਖੋਲੇ ਕਪਟ ਝਪਟ ਬੁਝ ਤ੍ਰਿਸ਼ਨਾ ਜੀਵੋ ਪੇਖ ਦਰਸਾਰੀ। ਕੌਣ ਸੋ ਜਤਨ ਜਤਨ ਉਪਾਉ ਕਿਨੇਹਾ ਸੇਵਾ ਕੌਣ ਵਿਚਾਰੀ। ਮਾਨ ਅਭਿਮਾਨ ਮੋਹ ਤਜ ਨਾਨਕ ਸੰਤ ਹੈ ਸੰਗ ਉਧਾਰੀ। ਕੇਦਾਰਾ ਮਹੱਲਾ ਪੰਜਵਾਂ। ਹਰ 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 ਗੁਣ ਗਾਵਹੁ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵਹੁ। ਰਹਾਉ। ਕਾਢ ਲਿਏ ਪ੍ਰਭ ਆਣ ਬਿਖੈ ਤੈ, ਸਾਧ ਸੰਗ ਮਨ ਲਾਵਹੁ। ਭਰਮ ਭਉ ਮੋਹ ਕਟਿਓ ਗੁਰ ਬਚਨੀ, ਆਪਣਾ ਦਰਸ ਦਿਖਾਵਹੁ। ਸਭ ਕੀ ਰੇਨ ਹੋਏ ਮਨ ਮੇਰਾ, ਅਹੰ ਬੁੱਧ ਤਜਾਵੋ। ਆਪਣੀ ਭਗਤ ਦੇਹ ਦਿਆਲਾ, ਵਡਭਾਗੀ ਨਾਨਕ ਹਰ ਪਾਵਹੁ। ਕੇਦਾਰਾ ਮਹੱਲਾ ਪੰਜਵਾਂ। ਹਰ ਬਿਨ ਜਨਮ ਅਕਾਰਥ ਜਾਤ, ਤਾ ਜਗਪਾਲ ਆਣ ਰੰਗ ਰਚਤ, ਮਿਥਿਆ ਪਹਿਰਤ ਖਾਤ। ਰਹਾਉ। ਧਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਵਹਤ ਮਾਤ। ਮਿਰਗ ਤ੍ਰਿਸ਼ਨਾ ਦੇਖ ਰਹਿਓ ਬਾਵਰ, ਧਰਮ ਛਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ ਕਾਮ ਕ੍ਰੋਧ ਕੈ ਖਾਤ। ਕਰ ਗੈ ਲੇਹੁ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਕੇਦਾਰ ਮਹੱਲਾ ਪੰਜਵਾਂ। ਹਰ ਬਿਨ ਕੋਇ ਨ ਚਾਲਸ ਸਾਥ, ਦੀਨਾਨਾਥ ਕਰੁਣਾਪਤ ਸੁਆਮੀ, ਅਨਾਥਾਂ ਕੇ ਨਾਥ। ਰਹਾਉ। ਸੁਤ ਸੰਪਤ ਵਿਖਿਆ ਰਸ ਭੋਗਾਵਤ, ਨਹੀਂ ਨਿਵਹਤ ਜਮ ਕੈ ਪਾਥ। ਨਾਮ ਨਿਧਾਨ ਗਾਓ ਗੁਣ ਗੋਬਿੰਦ, ਉਦਰ ਸਾਗਰ ਕੋ ਖਾਤ। ਸਰਨ ਸਮਰੱਥ ਅਕਥ ਅਗੋਚਰ, ਹਰ ਸਿਮਰਤ ਦੁਖ ਲਾਥ। ਨਾਨਕ ਦੀਨ ਧੂਰ ਜਨ ਵਾਂਛਤ, ਮਿਲੇ ਲਿਖਤ ਧੁਰ ਮਾਥ। ਕੇਦਾਰਾ ਮਹੱਲਾ ਪੰਜ।